ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਅਸੀਂ ਨਣਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ 'ਚ। ਅੱਜ ਤੁਹਾਡੇ ਜਿਵੇਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਬੋਲੀਆਂ ਲੈ ਕੇ ਹਾਜ਼ਰ ਹਾਂ, ਹੈ ਨਾ, ਲੰਮੀਆਂ ਬੋਲੀਆਂ ਅਤੇ ਵਿੱਚ ਸ਼ੋਰਟ ਵੀ, ਜੇ ਟਾਈਮ ਹੋਇਆ ਤਾਂ ਸ਼ੋਰਟ ਵੀ ਨਾਲ ਪਾ ਦੇਵਾਂਗੇ, ਨਹੀਂ ਦੋ ਤਿੰਨ ਗੀਤਾਂ ਸਾਉਣ ਸਾਉਣ ਦੇ ਮਹੀਨੇ ਤੁਹਾਨੂੰ ਬੋਲੀਆਂ ਸੁਣਾਇਆ ਕਰਾਂਗੇ, ਹੈ ਨਾ। ਅਤੇ ਗੀਤਾਂ ਦੇ ਨਾਲ ਨਾਲ ਗੀਤ, ਇੱਕ ਅੱਧਾ ਨੇ ਗੀਤ ਪਾ ਤਾ, ਇੱਕ ਅੱਧਾ ਨੇ ਬੋਲੀਆਂ ਪਾ ਤੀਆਂ, ਹੈ ਨਾ। ਅਤੇ ਭੈਣਾਂ ਨੇ ਇਹ ਮੰਗ ਰੱਖੀ ਕਿ ਸਾਨੂੰ ਬੋਲੀਆਂ ਵੀ ਜ਼ਰੂਰ ਸੁਣਾਇਆ ਕਰੋ, ਫਿਰ ਇਕੱਠੀਆਂ ਤਾਂ ਸੁਣਾਈਆਂ ਨਹੀਂ ਜਾ ਸਕਦੀਆਂ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਨੁਕਤਾ ਕਹਿ ਲਓ ਅਤੇ ਉਹ ਮਤਲਬ ਜੋਤਸ਼ੀ ਦਾ ਹੀ ਦੱਸਿਆ ਹੋਇਆ, ਕਿਸੇ ਨੂੰ ਕਸ਼ਟ ਹੈ, ਕੋਈ ਵੀ ਪਰੇਸ਼ਾਨੀ ਆ, ਉਹਦੇ ਬਾਰੇ ਸਾਉਣ ਮਹੀਨੇ 'ਚ ਉਪਾਅ ਕਰਨਾ ਬਹੁਤ ਹੀ ਸੌਖਾ। ਕਹਿੰਦੇ ਚੈਲੰਜ ਆ ਮੇਰਾ, ਜੇ ਅਗਲਾ ਠੀਕ ਨਾ ਹੋਵੇ। ਮੋਹਿਤ ਸ਼ਾਸਤਰੀ ਦਾ ਦੱਸਿਆ ਹੋਇਆ ਅਤੇ ਤੁਹਾਨੂੰ ਫਿਰ ਕਿਸੇ ਪੰਡਤ ਕੋਲ ਪੁੱਛਣ ਜਾਣ ਦੀ ਲੋੜ ਨਹੀਂ, ਉਹ ਕਰਕੇ ਦੇਖ ਲਿਓ, ਪਰਮਾਤਮਾ ਭਲੀ ਕਰੂਗਾ, ਹੈ ਨਾ। ਉਹਨਾਂ ਨੇ ਪੱਕਾ ਹੀ ਦੱਸਿਆ, ਕਿਹੜਾ ਤੁਹਾਡਾ ਆਪਣਾ ਪੈਸਾ ਲੱਗਣਾ ਨਾ ਉਪਾਅ ਕਰਨ 'ਤੇ ਵੀ ਕੋਈ ਉਹਦਾ ਨਹੀਂ ਕੋਈ ਜ਼ਿਆਦਾ ਖੇਚਲ ਹੈਗੀ, ਹੈ ਨਾ। ਇਸ ਤੋਂ ਕਾਪੀ ਪੈਨਸਲ ਲੈ ਕੇ ਬਹਿ ਜਾਓ, ਸਹੀ ਟਾਈਮ ਨਾਲ ਕਰ ਲਿਓ ਅਤੇ ਪਰਮਾਤਮਾ ਭਲੀ ਕਰੂਗਾ, ਹੈ ਨਾ। ਅਤੇ ਆ ਜਾਓ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ ਪਾਈਏ ਫਿਰ ਬੋਲੀਆਂ, ਹੈ ਨਾ। ਸਾਉਣ ਮਹੀਨਾ ਦੀ ਤੀਆਂ ਦੇ ਪਿੱਪਲੀ ਪੀਂਘਾਂ ਪਾਈਆਂ ਬਈ, ਬੋਲੀ ਉੱਤੇ ਬੋਲੀ ਪਾ ਕੇ, ਬੋਲੀ ਪਾ ਕੇ, ਬੋਲੀ ਉੱਤੇ ਬੋਲੀ ਪਾ ਕੇ ਸਭ ਨੇ ਰੌਣਕਾਂ ਲਾਈਆਂ ਬਈ। ਪੈਣ ਭੁਲੇਖੇ ਅੰਬਰਾਂ ਉੱਤੋਂ, ਪੈਣ ਭੁਲੇਖੇ ਅੰਬਰਾਂ ਉੱਤੋਂ ਪਰੀਆਂ ਉਤਰ ਆਈਆਂ, ਰੱਬਾ ਮਿਹਰ ਕਰੀਂ ਤੀਆਂ ਸਾਉਣ ਦੀਆਂ ਆਈਆਂ, ਰੱਬਾ ਮਿਹਰ ਕਰੀਂ ਤੀਆਂ ਸਾਉਣ ਦੀਆਂ ਆਈਆਂ, ਰੱਬਾ ਮਿਹਰ ਕਰੀਂ ਤੀਆਂ ਸਾਉਣ ਦੀਆਂ ਆਈਆਂ, ਰੱਬਾ ਮਿਹਰ ਕਰੀਂ। ਥੜਿਆਂ ਬਾਝ ਨਾ ਪਿੱਪਲ ਸੌਂਦੇ, ਫੁੱਲਾਂ ਨਾਲ ਫੁਲਾਈਆਂ ਬਈ, ਹੰਸਾਂ ਨਾਲ ਹਮੇਲਾਂ ਸੌਂਦੀਆਂ, ਹੰਸਾਂ ਨਾਲ ਹਮੇਲਾਂ ਸੌਂਦੀਆਂ, ਬੰਦਾਂ ਨਾਲ ਗਜਰਾਈਆਂ ਬਈ। ਧੰਨ ਭਾਗ ਮੇਰੇ ਪਿੱਪਲ ਆਖੇ, ਧੰਨ ਭਾਗ ਮੇਰੇ ਪਿੱਪਲ ਆਖੇ, ਕੁੜੀਆਂ ਨੇ ਪੀਂਘਾਂ ਪਾਈਆਂ, ਪੀਂਘਾਂ ਝੂਟ ਰਹੀਆਂ, ਨਣਦਾਂ ਤੇ ਭਰਜਾਈਆਂ ਪੀਂਘਾਂ ਝੂਟ ਰਹੀਆਂ, ਨਣਦਾਂ ਤੇ ਭਰਜਾਈਆਂ ਪੀਂਘਾਂ ਝੂਟ ਰਹੀਆਂ, ਨਣਦਾਂ ਤੇ ਭਰਜਾਈਆਂ ਪੀਂਘਾਂ ਝੂਟ ਰਹੀਆਂ। ਸਾਉਣ ਮਹੀਨਾ ਚੜ੍ਹ ਗਿਆ ਕੁੜੀਓ, ਰੁੱਤ ਵਰਖਾ ਦੀ ਆਈ ਬਈ, ਘਰ ਘਰ ਦੇ ਵਿੱਚ ਪੂੜੇ ਪੱਕਦੇ,
ਬੱਲੇ ਬੱਲੇ ਬੱਲੇ।
ਘਰ ਘਰ ਦੇ ਵਿੱਚ ਪੂੜੇ ਪੱਕਦੇ, ਘਰ ਘਰ ਖੀਰ ਬਣਾਈ, ਤੀਆਂ ਦੇਖਣ ਨੂੰ ਸਹੁਰੇ ਚੱਲੇ ਜਮਾਈ, ਤੀਆਂ ਦੇਖਣ ਨੂੰ ਸਹੁਰੇ ਚੱਲੇ ਜਮਾਈ, ਤੀਆਂ ਦੇਖਣ ਨੂੰ ਸਹੁਰੇ ਚੱਲੇ ਜਮਾਈ, ਤੀਆਂ ਦੇਖਣ ਨੂੰ।
ਸਈਓ ਨੀ ਮੈਂ ਮੁੱਕਦੀ ਜਾਵਾਂ, ਸੱਦੋ ਨੀ ਕੋ ਰਾਂਝਾ ਜੋਗੀ, ਆਪਣੀ ਨਬਜ਼ ਕਹਾਵਾਂ। ਨੀ ਰਾਂਝਾ ਬੈਠਾ ਧੂਣੀ ਲਾ ਕੇ, ਰਾਂਝਾ ਬੈਠਾ ਧੂਣੀ ਲਾ ਕੇ, ਹੋ ਗਈ ਲਾ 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 ਲਾ, ਲੜ ਗਿਆ ਨਨਾਨੇ ਨੀ ਕਾਲਾ ਨਾਗ ਕੌਡੀਆਂ ਵਾਲਾ।
ਬੱਲੇ ਬੱਲੇ ਬੱਲੇ।
ਲੜ ਗਿਆ ਨਨਾਨੇ ਨੀ ਕਾਲਾ ਨਾਗ ਕੌਡੀਆਂ ਵਾਲਾ, ਲੜ ਗਿਆ ਨਨਾਨੇ ਨੀ ਕਾਲਾ ਨਾਗ ਕੌਡੀਆਂ ਵਾਲਾ। ਸਾਉਣ ਮਹੀਨਾ ਦਿਨ ਤੀਆਂ ਦੇ, ਕੁੜੀਆਂ ਮਾਰਨ ਗੇੜੇ, ਬਈ ਪੇਕੇ ਫੇਰਾ ਪਾਉਣ ਨਾ ਦਿੰਦੇ, ਪੇਕੀ ਫੇਰਾ ਪਾਉਣ ਨਾ ਦਿੰਦੇ, ਬਾਬਲ ਦਰਦ ਸਹੇੜੇ।
ਬੱਲੇ ਬੱਲੇ ਬੱਲੇ।
ਬਈ ਮਹਾਰਾਣੀ ਮੈਨੂੰ ਯਾਦ ਕਰੇਂਦੀ, ਮਹਾਰਾਣੀ ਮੈਨੂੰ ਯਾਦ ਕਰੇਂਦੀ, ਹਰ ਚਰਖੇ ਦੇ ਖੇੜੇ, ਘੱਲਦੇ ਪੇਕਿਆਂ ਨੂੰ, ਨਾ ਕਰ ਝਗੜੇ ਝੇੜੇ, ਘੱਲਦੇ ਪੇਕਿਆਂ ਨੂੰ, ਝਗੜੇ ਝੇੜੇ, ਘੱਲਦੇ ਪੇਕਿਆਂ ਨੂੰ, ਨਾ ਕਰ ਝਗੜੇ ਝੇੜੇ, ਘੱਲਦੇ ਪੇਕਿਆਂ ਨੂੰ।
ਬੱਲੇ ਬੱਲੇ ਬੱਲੇ। ਨਾ ਕਰ ਝਗੜੇ ਛੇੜੇ,
ਢੇਲਾ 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 ਨੱਚ ਗੁਰਦਿਆਲ ਕੁੜੇ, ਨੀ ਮੁੰਡਾ ਬੋਲੀਆਂ ਪਾਉਣ ਨੂੰ ਵੇਲਾ, ਇੱਕ ਦਿਨ ਢਲ ਜਾਊਗਾ ਤੇਰਾ, ਬਣ ਜੂ ਰੂਪ ਕਰੇਲਾ। ਨੱਚ ਲੈ ਦੋ ਘੜੀਆਂ, ਲਾ ਦੇ ਰੌਣਕ ਮੇਲਾ, ਨੱਚ ਲੈ ਦੋ ਘੜੀਆਂ, ਲਾ ਦੇ ਰੌਣਕ ਮੇਲਾ, ਨੱਚ ਲੈ ਦੋ ਘੜੀਆਂ, ਲਾ ਦੇ ਰੌਣਕ ਮੇਲਾ, ਨੱਚ ਲੈ ਦੋ ਘੜੀਆਂ। ਬਈ ਨੂੰਹ ਤਾਂ ਇੱਕ ਦਿਨ ਗਈ ਸੀ ਪੇਕੇ, ਸੱਸ ਘਰੇ ਸੀ ਕੱਲੀ, ਬਈ ਬਾਪੂ ਜੀ ਤੋਂ ਅੱਖ ਬਚਾ ਕੇ, ਮੇਰੇ ਵਰਗੀ, ਬਾਪੂ ਜੀ ਤੋਂ ਅੱਖ ਬਚਾ ਕੇ ਮੇਕਅਪ ਵੱਲ ਨੂੰ ਚੱਲੀ, ਬਈ ਸੁਰਖੀ ਬਿੰਦੀ ਪਾਊਡਰ ਲਾ ਕੇ, ਸੁਰਖੀ ਬਿੰਦੀ ਪਾਊਡਰ ਲਾ ਕੇ, ਨੇਤਰ ਕਰ ਲਏ ਟੇਢੇ, ਪੱਟਤੀ ਫੈਸ਼ਨ ਨੇ 70 ਸਾਲ ਦੀ ਬੇਬੇ, ਪੱਟਤੀ ਫੈਸ਼ਨ ਨੇ 70 ਸਾਲ ਦੀ ਬੇਬੇ, ਪੱਟਤੀ 70 ਸਾਲ ਦੀ ਬੇਬੇ, ਪੱਟਤੀ ਫੈਸ਼ਨ ਨੇ।
ਬੱਲੇ ਬੱਲੇ ਬੱਲੇ। ਤੋਂ ਅੱਖ ਬਚਾ ਕੇ। ਬੱਲੇ ਬੱਲੇ ਬੱਲੇ। ਫੈਸ਼ਨ ਨੇ।
ਨੀ ਸੱਸੇ ਨੀ ਸਮਝਾ ਲੈ ਪੁੱਤ ਨੂੰ, ਘਰ ਨੀ ਬੇਗਾਨੇ ਜਾਂਦਾ, ਨੀ ਕਰਦੀ ਸ਼ੱਕਰ ਬੂਰੇ ਵਰਗੀ, ਕਰਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ ਨਾਰ ਬਗਾਨੀ ਤੋਂ, ਨਿਤ ਨੀ ਖੌਂਸੜੇ ਖਾਂਦਾ ਨਾਰ ਬਗਾਨੀ ਤੋਂ, ਨਿਤ ਨੀ ਖੌਂਸੜੇ ਖਾਂਦਾ ਨਾਰ ਬਗਾਨੀ ਤੋਂ, ਨਿਤ ਨੀ ਖੌਂਸੜੇ ਖਾਂਦਾ ਨਾਰ ਬਗਾਨੀ ਤੋਂ।
ਬੱਲੇ ਬੱਲੇ ਬੱਲੇ।
ਨੀ ਅੱਧੀ ਰਾਤੀ ਉੱਠਿਆ ਨੀਂਦਾ, ਜਾ ਗੁਆਂਢਣ ਦਾ ਕੁੰਡਾ ਖੜਕਾਇਆ, ਲੰਬੀ ਗਲੀ ਦੇ ਕੁੱਤੇ ਭੌਂਕਦੇ, ਦਿਲ ਇਹਦਾ ਘਬਰਾਇਆ, ਬਈ ਅੰਦਰੋਂ ਨਿਕਲੀ ਗਾਲਾਂ ਕੱਢਦੀ, ਅੰਦਰੋਂ ਨਿਕਲੀ ਗਾਲਾਂ ਕੱਢਦੀ, ਚੰਗੀ ਤਰ੍ਹਾਂ ਸਮਝਾਇਆ ਨਾਰ ਬੇਗਾਨੀ ਦੇ ਘਰ ਜਾ ਕੇ ਪਛਤਾਇਆ, ਨਾਰ ਬੇਗਾਨੀ ਦੇ ਘਰ ਜਾ ਕੇ ਪਛਤਾਇਆ, ਨਾਰ ਬੇਗਾਨੀ ਦੇ ਘਰ ਜਾ ਕੇ ਪਛਤਾਇਆ, ਨਾਰ ਬੇਗਾਨੀ ਦੇ।
ਬੱਲੇ ਬੱਲੇ ਬੱਲੇ।
ਸੋਹਣੀ ਪੱਗ ਨਾ ਬੰਨੀਏ ਗੱਭਰੂਆ, ਸੋਹਣੀ ਪੱਗ ਨਾ ਬੰਨੀਏ ਗੱਭਰੂਆ, ਡਰੀਏ ਜੱਗ ਜਹਾਨੋਂ ਵੇ। ਸੋਹਣਿਆਂ ਨੂੰ ਤਾਂ ਲੱਗਣ ਤੂਮਤਾਂ, ਸੋਹਣਿਆਂ ਨੂੰ ਤਾਂ ਲੱਗਣ ਤੂਮਤਾਂ, ਬਿਜਲੀ ਡਿੱਗੇ ਅਸਮਾਨੋਂ, ਸਭ ਦੀ ਸਹਿ ਲੂੰਗੀ, ਤੂੰ ਨਾ ਫਿਰੀਂ ਜਵਾਨੋਂ, ਸਭ ਦੀ ਸਹਿ ਲੂੰਗੀ, ਤੂੰ ਨਾ ਫਿਰੀਂ ਜਵਾਨੋਂ, ਸਭ ਦੀ ਸਹਿ ਲੂੰਗੀ, ਤੂੰ ਨਾ ਫਿਰੀਂ ਜਵਾਨੋਂ, ਸਭ ਦੀ ਸਹਿ ਲੂੰਗੀ।
ਬੱਲੇ ਬੱਲੇ ਬੱਲੇ।
ਨੀ ਗੱਡੀ ਜੋੜ ਕੇ ਲੈਣ ਜੇ ਆ ਗਿਆ, ਵੱਟਾਂ ਢਾਉਂਦਾ ਆਇਆ। ਨੀ ਜਿਨ੍ਹਾਂ ਲੋਕਾਂ ਦੀਆਂ ਢਾਈਆਂ ਵੱਟਾਂ, ਜਿਨ੍ਹਾਂ ਲੋਕਾਂ ਦੀਆਂ ਢਾਈਆਂ ਵੱਟਾਂ, ਘਰੇ ਉਲਾਂਭਾ ਲਿਆਇਆ, ਮੈਂ ਨੀ ਵੇ ਜਾਂਦੀ, ਬਿਨ ਧੀਆਂ ਦੇ ਆਇਆ, ਮੈਂ ਨੀ ਵੇ ਜਾਂਦੀ, ਬਿਨ ਧੀਆਂ ਦੇ ਆਇਆ, ਮੈਂ ਨੀ ਵੇ ਜਾਂਦੀ, ਬਿਨ ਧੀਆਂ ਦੇ ਆਇਆ, ਮੈਂ ਨੀ ਵੇ ਜਾਂਦੀ।
ਬੱਲੇ ਬੱਲੇ ਬੱਲੇ।
ਛੋਲੇ ਛੋਲੇ ਛੋਲੇ, ਘੜਾ ਮੈਂ ਤਾਂ ਉਹ ਚੁੱਕਣਾ ਜਿਹੜਾ ਪਿਆ ਖਿੜਕੀ ਦੇ ਓਹਲੇ। ਘੜਾ ਮੈਂ ਤਾਂ ਚੱਕ ਵੀ ਲਿਆ, ਮੇਰਾ ਚਿੱਤ ਚੰਦਰੀ ਦਾ ਡੋਲੇ। ਭਾਈ ਤੇ ਖੜਕਦੀਆਂ ਕੋਈ ਨਾ ਟੱਬਰ ਦਾ ਬੋਲੇ, ਭਾਈ ਤੇ ਖੜਕਦੀਆਂ ਕੋਈ ਨਾ ਟੱਬਰ ਦਾ ਬੋਲੇ, ਭਾਈ ਤੇ ਖੜਕਦੀਆਂ ਕੋਈ ਨਾ ਟੱਬਰ ਦਾ ਬੋਲੇ, ਭਾਈ ਤੇ ਖੜਕਦੀਆਂ। ਫੇਰ ਕਹਿੰਦਾ ਮਹਿੰਗਾਈ ਬਾਹਲੀ ਹੋ ਗਈ, ਖੌਂਸਲੇ ਦਾ ਖਾ ਲੈ। ਭਾਗਮਾਨ ਆ ਬਹਿ ਜਾ ਸਾਹਮਣੇ, ਕੰਮ ਦੀ ਗੱਲ ਸਮਝਾਈਏ। ਨੀ ਸਿਖਰਾਂ ਨੂੰ ਚੜ੍ਹ ਗਈ ਮਹਿੰਗਾਈ, ਸਿਖਰਾਂ ਨੂੰ ਚੜ੍ਹ ਗਈ ਮਹਿੰਗਾਈ, ਹੁਣ ਕੋਈ ਇਲਾਜ ਬਣਾਈਏ।
ਬੱਲੇ ਬੱਲੇ ਬੱਲੇ।
ਨੀ ਮੈਂ ਛੱਡ ਦਿੰਨਾ ਦਾਰੂ ਪੀਣੀ, ਮੈਂ ਛੱਡ ਦਿੰਨਾ ਦਾਰੂ ਪੀਣ ਦੀ, ਘਰ ਦਾ ਖਰਚ ਘਟਾਈਏ।
ਬੱਲੇ ਬੱਲੇ ਬੱਲੇ।
ਨੀ ਤੂੰ ਵੀ ਛੱਡ ਦੇ ਸੁਰਖੀ ਬਿੰਦੀ, ਤੂੰ ਵੀ ਛੱਡ ਦੇ ਸੁਰਖੀ ਬਿੰਦੀ, ਸਿੰਪਲ ਲਾਈਫ ਬਣਾਈਏ।
ਬੱਲੇ ਬੱਲੇ ਬੱਲੇ।
ਨੀ ਔਖੇ ਸੌਖੇ ਬੱਚਿਆਂ ਨੂੰ ਅੰਗਰੇਜ਼ੀ ਸਕੂਲ ਚ ਲਾਈਏ। ਬਾਪੂ ਨੂੰ ਅਫੀਮ ਨਾ ਮਿਲਦੀ, ਚਾਅ ਨਾਲ ਡੰਗ ਚ ਪਾਈਏ। ਚਰਖੇ ਨੂੰ ਦੇ ਗੇੜਾ, ਖੱਦਰ ਸੂਟ ਦੇ ਪਾਈਏ, ਚਰਖੇ ਨੂੰ ਦੇ ਗੇੜਾ, ਖੱਦਰ ਸੂਟ ਦੇ ਪਾਈਏ, ਚਰਖੇ ਨੂੰ ਦੇ ਗੇੜਾ, ਖੱਦਰ ਸੂਟ ਦੇ ਪਾਈਏ, ਚਰਖੇ ਨੂੰ ਦੇ ਗੇੜਾ। ਸਾਉਣ ਮਹੀਨਾ ਮੀਂਹ ਨਾ ਪੈਂਦਾ, ਸੁੱਕੀਆਂ ਬੈਣ ਰਹਿ ਗਈਆਂ ਟਾਬਾਂ ਵੇ। ਪਹਿਲਾਂ ਤਾਂ ਤੂੰ ਛੱਡਤੀ ਨੌਕਰੀ, ਪਹਿਲਾਂ ਤਾਂ ਤੂੰ ਛੱਡਤੀ ਨੌਕਰੀ, ਕਰਦਾ ਰੀਸ ਨਵਾਬਾਂ।
ਬੱਲੇ।
ਵੈਲੀ ਬੰਦਿਆਂ ਨਾਲ ਤੂੰ ਰਲ ਕੇ ਵੇ ਗਿੱਝ ਗਿਆ ਪੀਣ ਸ਼ਰਾਬਾਂ। ਗੰਦਿਆਂ ਹੋਟਲਾਂ ਦੇ ਵਿੱਚ ਬਹਿ ਕੇ ਚੱਖਦਾ ਸਵਾਦ ਕਬਾਬਾਂ ਵੇ। ਕਮਲਿਆ ਬੰਦਿਆ ਘਰ ਪੱਟਤਾ, ਕਮਲਿਆ ਬੰਦਿਆ ਘਰ ਪੱਟਤਾ, ਆਪਾਂ ਖਰਬਾਂ ਖਰਬਾਂ ਆਪੇ ਵੇ।
ਬੱਲੇ।
ਘਰ ਦੀ ਰੋਟੀ ਘਰ ਦੀ ਔਰਤ, ਘਰ ਦੀ ਰੋਟੀ ਘਰ ਦੀ ਔਰਤ, ਸਿਫਤਾਂ ਕਰਨ ਕਿਤਾਬਾਂ। ਬਹਿ ਜਾ ਪਲੰਘਾਂ ਤੇ ਪਾ ਕੇ ਬੂਟ ਜਰਾਬਾਂ, ਬਹਿ ਜਾ ਪਲੰਘਾਂ ਤੇ, ਬਹਿ ਜਾ
ਪਾ ਕੇ ਬੂਟ
ਜਰਾਬਾਂ ਬਹਿ ਜਾ ਪਲੰਘਾਂ ਤੇ, ਪਾ ਕੇ ਬੂਟ ਜਰਾਬਾਂ ਬਹਿ ਜਾ ਪਲੰਘਾਂ ਤੇ। ਕਾਮਾ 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 ਹਾਲੀਆਂ ਨੇ ਹਲ ਛੱਡ ਤੇ, ਫਿਰ ਮੈਂ ਵੀ ਖੇਤ ਨੂੰ ਜਾਵਾਂ।
ਜਾਵਾਂ।
ਇੱਕ ਮੈਨੂੰ ਐ ਬੋਲਿਆ, ਤੈਨੂੰ ਕੁੜਤੀ ਕਿਹੋ ਜਿਹੀ ਲਿਆਵਾਂ? ਮੈਂ ਵੀ ਸੱਚ ਬੋਲੀ, ਫਿਰ ਚਾਈਨਾ ਸਿਲਕ ਮੰਗਾਵਾਂ। ਨੀ ਵਿੱਚ ਖੇਤਾਂ ਦੇ ਜੁੱਤੀਆਂ ਮਾਰ ਸਮਝਾਵਾਂ, ਨੀ ਵਿੱਚ ਖੇਤਾਂ ਦੇ ਜੁੱਤੀਆਂ ਮਾਰ ਸਮਝਾਵਾਂ, ਨੀ ਵਿੱਚ ਖੇਤਾਂ ਦੇ ਜੁੱਤੀਆਂ ਮਾਰ ਸਮਝਾਵਾਂ, ਨੀ ਵਿੱਚ ਖੇਤਾਂ ਦੇ। ਰਾਇਆ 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 ਟੁੱਟ ਪੈਣੇ ਅਰਜਨ ਨੇ, ਨੀ ਮਿਟਾ ਤੇ ਚੁਬਾਰਾ ਪਾਇਆ। ਚੁਬਾਰੇ ਵਿੱਚ ਮੈਂ ਕਾਤੋਂ ਦੀ ਨੀ ਕਿਸੇ ਜੋਤੀ ਨੇ ਰੋੜ
ਚਲਾਇਆ।
ਚਲਾਇਆ। ਮਰ ਜੇ ਔਤ ਦਿਆ ਮੇਰੇ ਚਿੱਬ ਵਾਲੇ ਵਿੱਚ ਪਾਇਆ। ਬਈ ਪਹਿਲਾਂ ਮੇਰੇ ਮਾਪੇ ਜਾਗ ਪਏ, ਪਹਿਲਾਂ ਮੇਰੇ ਮਾਪੇ ਜਾਗ ਪਏ, ਫੇਰ ਜਾਗਿਆ ਤਾਇਆ।
ਬੱਲੇ।
ਬਈ ਫੇਰ ਤਾਂ ਮੇਰੇ ਵੀਰੇ ਆ ਗਏ, ਫੇਰ ਤਾਂ ਮੇਰੇ ਵੀਰੇ ਆ ਗਏ।
ਬੱਲੇ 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 ਬੱਲੇ।
ਪੈਰੀਂ ਡਿੱਗ ਡਿੱਗ ਜਾਵੇ ਨੌਕਰ ਮੈਂ ਤੇਰਾ, ਅੱਜ ਛੁਡਾ ਮੁਟਿਆਰੇ ਨੌਕਰ ਮੈਂ ਤੇਰਾ, ਅੱਜ ਛੁਡਾ ਮੁਟਿਆਰੇ ਨੌਕਰ ਮੈਂ ਤੇਰਾ, ਅੱਜ ਛੁਡਾ ਮੁਟਿਆਰੇ ਨੌਕਰ ਮੈਂ ਤੇਰਾ। ਬਾਈ ਤਖਤ ਹਜ਼ਾਰਿਓਂ ਚੱਲਿਆ ਰਾਂਝਾ ਮੋਈ ਮਾਂ ਦਾ ਜਾਇਆ। ਬਈ ਕੰਮ ਧੰਦੇ ਨੂੰ ਹੱਥ ਨਾ ਲਾਉਂਦਾ, ਕੰਮ ਧੰਦੇ ਨੂੰ ਹੱਥ ਨਾ ਲਾਉਂਦਾ, ਦੋ ਦੋ ਵਾਰ ਨਹਾਇਆ।
ਬੱਲੇ।
ਬਈ ਕੱਚੀ ਮਲਮਲ ਦਾ ਕੁੜਤਾ ਪਹਿਨਿਆ, ਛਾਤੀ ਨਾਲ ਸੁਹਾਇਆ। ਕੰਨੀਦਾਰ ਮੁੰਡਾ ਪਹਿਨੇ ਚਾਦਰਾ, ਪਿੰਜਣੀ ਨਾਲ ਮਿਲਾਇਆ। ਬਈ ਦੁੱਧਾ ਕਾਸ਼ਨੀ ਬਣਦਾ ਚੀਰਾ, ਦੁੱਧਾ ਕਾਸ਼ਨੀ ਬਣਦਾ ਚੀਰਾ, ਜਲ ਵਿੱਚ ਬਗਲਾ ਨਹਾਇਆ।
ਬੱਲੇ।
ਨੀ ਵਿੱਚ ਵੰਝਲੀ ਦੇ ਗੀਤ ਹੀਰ ਦਾ ਗਾਇਆ, ਨੀ ਵਿੱਚ ਵੰਝਲੀ ਦੇ ਗੀਤ ਹੀਰ ਦਾ ਗਾਇਆ, ਨੀ ਵਿੱਚ ਵੰਝਲੀ ਦੇ ਗੀਤ ਹੀਰ ਦਾ ਗਾਇਆ, ਨੀ ਵਿੱਚ ਵੰਝਲੀ ਦੇ। ਲਓ ਜੀ, 10 ਮਿੰਟ ਦੀਆਂ ਹੋ ਗਈਆਂ ਨੇ, ਛੋਟੀਆਂ ਫੇਰ ਸੁਣਾਵਾਂਗੇ। ਹੁਣ ਦਿਓ ਸਾਨੂੰ ਛੁੱਟੀਆਂ ਅਤੇ ਕੱਲ੍ਹ ਨੂੰ ਫੇਰ ਕਿਤੇ ਨਵੇਂ ਗੀਤ ਨਾਲ ਜੋ ਜਿਵੇਂ ਵੀ ਤੁਹਾਨੂੰ ਕੱਲ੍ਹ ਨੂੰ ਫੇਰ ਨਵੇਂ ਸੱਭਿਆਚਾਰ ਦਾ ਕੋਈ ਨਵਾਂ ਗੀਤ ਸੁਣਾਵਾਂਗੇ ਸੱਭਿਆਚਾਰ ਦਾ। ਅਤੇ ਹੁਣ ਸਾਨੂੰ ਦਿਓ ਛੁੱਟੀਆਂ ਅਤੇ ਇੱਕ ਦੋ ਗੀਤ ਬਾਅਦ ਤੁਹਾਨੂੰ ਬੋਲੀਆਂ ਜ਼ਰੂਰ ਸੁਣਾਉਂਦੇ ਰਹਾਂਗੇ। ਉਮੀਦ ਹੈ ਤੁਹਾਨੂੰ ਬੋਲੀਆਂ ਪਸੰਦ ਆਈਆਂ ਹੋਣਗੀਆਂ। ਅਤੇ ਹੁਣ ਤੁਹਾਨੂੰ ਜਿਹੜਾ ਮੈਂ ਉਹ ਦੱਸਿਆ ਬਈ ਇਹ ਨੁਕਤਾ ਹੈ ਨਾ, ਉਹ ਇਹ ਜੋਤਸ਼ੀ ਆਚਾਰੀਆ ਮੋਹਿਤ ਸ਼ਰਮਾ ਜੀ, ਉਹਨਾਂ ਨੇ ਦੱਸਿਆ, ਕਹਿੰਦੇ ਸਾਉਣ ਦਾ ਮਹੀਨਾ ਚੱਲ ਰਿਹਾ ਹੈ ਨਾ, ਤੁਸੀਂ ਇਹ ਜ਼ਰੂਰ ਕਰਕੇ ਦੇਖੋ। ਜਿਹੜਾ ਹੁਣ ਬਾਰਿਸ਼ ਦਾ ਜ਼ਿਆਦਾ ਨਾ, ਕਿਸੇ ਵੀ ਦਿਨ ਮੀਂਹ ਆਪਾਂ ਨੂੰ ਪਤਾ ਕਿਹੜੇ ਦਿਨ ਪੈਂਦਾ ਹੈ ਨਾ, ਤੁਸੀਂ ਕੋਠੇ 'ਤੇ ਕੋਈ ਭਾਂਡਾ ਧਰ ਦਿਓ, ਚਾਹੇ ਵਿਹੜੇ 'ਚ ਧਰ ਦਿਓ, ਇਹਨੂੰ ਕੋਈ ਹੱਥ ਨਾ ਲਾਵੇ, ਸਾਫ਼ ਧੋ ਸਮਾਰ ਕੇ ਭਾਂਡਾ ਰੱਖ ਦਿਓ, ਉਹਦੇ ਵਿੱਚ ਫਿਰ ਉਹ ਵਰਖਾ ਦਾ ਜਲ ਆ ਜਾਊਗਾ। ਅੱਜ ਮੈਂ ਰੱਖਿਆ ਸਾਡੇ ਵਿਹੜੇ ਦੇ ਵਿੱਚ ਹੀ ਅਤੇ ਐਂ ਬਿਲਕੁਲ ਵਧੀਆ ਸਾਫ਼ ਸੁਥਰਾ ਜਲ ਆਇਆ। ਉਹ ਤੁਸੀਂ ਲੈ ਲਿਆ, ਪਾਣੀ ਲੈ ਲੈਣਾ, ਉਹਨੂੰ ਫਿਰ ਕਿਸੇ ਬਰਤਨ 'ਚ ਪਾ ਕੇ ਆਪ ਤੁਸੀਂ ਰੱਖ ਦਿਓ। ਇਹ ਫਿਰ ਸੋਮਵਾਰ ਜਾਂ ਸ਼ਨੀਵਾਰ ਦੇ ਦਿਨ ਸ਼ਿਵ ਜੀ ਦੇ ਉੱਥੇ ਸ਼ਿਵਲਿੰਗ 'ਤੇ ਜਾ ਕੇ ਅਭਿਸ਼ੇਕ ਕਰੋ, ਉੱਥੇ ਜਲ ਚੜਾਓ, ਹੈ ਨਾ। ਚੜਾਇਆ, ਕਹਿੰਦੇ ਤੁਹਾਡੇ ਸਾਰੇ ਕਸ਼ਟ, ਕੋਈ ਵਿਘਨ ਆ ਤੁਹਾਡੇ ਘਰੇ, ਹੈ ਨਾ, ਸਾਰੇ ਕਸ਼ਟ ਦੂਰ ਹੋਣਗੇ। ਇਹ ਵਧੀਆ ਅੱਛਾ ਉਪਾਅ, ਇਹ ਤੋਂ ਅੱਛਾ ਕਹਿੰਦੇ ਕੋਈ ਉਪਾਅ ਨਹੀਂ, ਨਾ ਤੁਹਾਡਾ ਕੋਈ ਹਿੰਗ ਲੱਗੇ, ਨਾ ਫਟਕੜੀ, ਰੰਗ ਚੋਖਾ ਆਵੇ। ਅਤੇ ਉਹ ਜ਼ਰੂਰ ਦਿਨ ਜ਼ਰੂਰ ਯਾਦ ਰੱਖਿਓ, ਜਾਂ ਸੋਮਵਾਰ ਚੜਾਉਣਾ ਹੈ ਜਾਂ ਸ਼ਨੀਵਾਰ। ਅਤੇ ਉਹ ਜਲ ਤੁਸੀਂ ਵਿਹੜੇ 'ਚ ਰੱਖ ਲਿਆ ਜਾਂ ਕੋਠੇ 'ਤੇ ਰੱਖਤਾ ਕਿਸੇ ਬਰਤਨ 'ਚ, ਫਿਰ ਉਹ ਕਿਸੇ ਭਾਂਡੇ 'ਚ ਪਾ ਕੇ ਰੱਖ ਦਿਓ, ਹੈ ਨਾ। ਫਿਰ ਸੋਮਵਾਰ ਜਾਂ ਆਪਾਂ ਵਾਰ ਵਾਰ ਤੁਸੀਂ ਗੜਬੀ 'ਚ, ਉਹਦੀ ਗੜਬੀ 'ਚ ਪਾ ਕੇ ਲਿਜਾਇਓ, ਆਪਣੀ ਤਾਂਬੇ ਦੀ ਗੜਬੀ 'ਚ, ਹੈ ਨਾ। ਅਤੇ ਲਓ ਇਹ ਉਪਾਅ ਜ਼ਰੂਰ ਕਰਕੇ ਦੇਖਿਓ ਅਤੇ ਬਹੁਤ ਹੀ ਕਾਰਗਰ, ਉਹਨਾਂ ਨੇ ਚੈਲੰਜ ਹੀ ਕਰਿਆ ਹੈਗਾ ਵੀ ਤੁਸੀਂ ਠੀਕ ਹੋਵੋਗੇ, ਹੈ ਨਾ। ਅਤੇ ਇੱਕ ਹੋਰ ਵੀ ਨਾਲੇ ਦੋ ਹੀ ਉਪਾਅ ਦੱਸਦੇ ਆ, ਕਹਿੰਦੇ ਕੈਸੀ ਵੀ ਸਮੱਸਿਆ ਤੁਹਾਨੂੰ ਗਰੰਟੀ ਹੈ, ਕਹਿੰਦੇ ਕੋਰੇ ਪੰਨੇ 'ਤੇ ਲਿਖ ਲਓ। ਦੋ ਉਪਾਅ ਦੱਸਦੇ ਆ, ਕੈਸਾ ਵੀ ਸਮੱਸਿਆ ਹੈ, ਭਾਵੇਂ ਤੁਹਾਨੂੰ ਪੈਸੇ ਸੰਬੰਧੀ ਸਮੱਸਿਆ ਹੈ ਔਖਿਆਂ ਘਰੇ, ਚਾਹੇ ਤੁਹਾਨੂੰ ਕੋਈ ਸਰੀਰ ਸੰਬੰਧੀ ਸਮੱਸਿਆ ਹੈਗੀ ਆ, ਉਹ ਕਹਿੰਦੇ ਵੀ ਤੁਸੀਂ ਇਹ ਪਾਠ ਕਰਨਾ ਹੈ, ਸਾਰਿਆਂ ਤੋਂ ਹੋਣਾ ਨਹੀਂ ਹੈਗਾ ਪਾਠ। ਇਹ ਕਹਿੰਦੇ ਸਾਵਣ ਦੇ ਵਰਤ ਸ਼ਰਧਾ ਨਾਲ ਰੱਖੋ, ਹੁਣ ਤਾਂ ਇੱਕ ਵਰਤ ਰਹਿ ਗਿਆ, ਹੈ ਨਾ। ਅਤੇ ਵਰਤ ਰੱਖੋ ਅਤੇ ਰੁਦਰਾਕਸ਼ ਦੀ ਮਾਲਾ ਨਾਲ 108 ਵਾਰ ਓਮ ਨਮः ਸ਼ਿਵਾਏ ਦਾ ਪਾਠ ਕਰੋ। ਚਾਹੇ ਕੈਸੀ ਵੀ ਸਮੱਸਿਆ, ਕਹਿੰਦੇ ਚੈਲੰਜ ਹੈ, ਇਹ ਤੁਹਾਡਾ ਸਹੀ ਹੋਊ ਜੇ ਤੁਸੀਂ ਕਰ ਸਕਦੇ ਹੋ, ਰੁਦਰਾਕਸ਼ ਦੀ ਮਾਲਾ ਹੋਵੇ ਪਰ, ਹੈ ਨਾ, ਸਾਉਣ ਦੇ ਮਹੀਨੇ ਵਿੱਚ। ਊਂ ਤਾਂ ਆਪਾਂ ਰੋਜ਼ ਹੀ ਕਰਦੇ ਹੀ ਹਾਂ, ਹੈ ਨਾ। ਇਹ ਜਿਹਨੂੰ ਠੀਕ ਲੱਗਦਾ ਕਰਕੇ ਦੇਖ ਲਿਓ, ਮੈਂ ਤਾਂ ਤੁਹਾਡੇ ਮੂਹਰੇ ਦੋਵੇਂ ਹੀ ਨੁਕਤੇ ਦੱਸਤੇ। ਇਹ ਉਹਨਾਂ ਨੇ ਚੈਲੰਜ ਕੀਤਾ ਵੀ ਗਰੰਟੀ ਹੈ ਮੇਰੀ, ਕੋਰੇ ਕਾਗਜ਼ 'ਤੇ ਰੱਖ ਲਓ ਤੁਸੀਂ, ਬਿਲਕੁਲ ਸਹੀ ਹੋਊਗਾ। ਲਓ ਹੁਣ ਦਿਓ ਮੈਨੂੰ ਛੁੱਟੀਆਂ, ਫਿਰ ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।